ਇੱਕ ਵਿਦਵਾਨ ਨੇ ਬੜੀ ਪਿਆਰੀ ਉਦਾਹਰਣ ਦਿੱਤੀ ਹੈ। ਇੱਕ ਫੁਲੇਲਣ, ਫੁੱਲਾਂ ਨੂੰ ਤੋੜਨ ਵਾਲੀ ਜਾਂ ਮਾਲਣ ਕਹਿ ਲਓ, ਇੱਕ ਸੁੰਦਰ ਬਗੀਚੇ ਵਿੱਚ ਆਈ, ਜਿਸ ਬਗੀਚੇ ਵਿੱਚ ਭਾਂਤ ਭਾਂਤ ਦੇ ਫੁੱਲ ਲੱਗੇ ਹੋਏ ਨੇ। ਜਿੰਨੇ ਵੀ ਫੁੱਲ ਸਨ ਉਹਨਾਂ ਵੱਲ ਵੇਖ ਕੇ ਕਹਿਣ ਲੱਗੀ ਕਿ ਤੁਹਾਡੇ ਕੋਲ ਦੋ ਰਸਤੇ ਨੇ, ਜਾਂ ਤਾਂ ਮੈਂ ਤੁਹਾਨੂੰ ਤੋੜ ਲਵਾਂ, ਤੋੜ ਕੇ ਕਿਸੇ ਦੇ ਗਲ ਦਾ ਹਾਰ ਬਣਾ ਦਿਆਂ, ਕਿਸੇ ਦੇ ਗਲ ਦੀ ਸ਼ੋਭਾ ਬਣ ਜਾਓ, ਜਾਂ ਫਿਰ ਠਾਕੁਰ ਜੀ ਉਹਨਾਂ ਦੇ ਚਰਨਾਂ ਵਿੱਚ ਤੁਹਾਨੂੰ ਭੇਟ ਕਰ ਦਿਆਂ। ਦੂਜਾ ਰਸਤਾ ਇਹ ਹੈ ਕਿ ਤੁਹਾਨੂੰ ਡਾਲੀ ਨਾਲ ਲੱਗੇ ਰਹਿਣ ਦਿਆਂ, ਤੁਸੀਂ ਡਾਲੀ ਨਾਲ ਲੱਗੇ ਰਹੋ, ਖਿੜੇ ਰਹੋ, ਪਰ ਤੁਹਾਡਾ ਅੰਤ ਮਿੱਟੀ ਹੋਣਾ ਹੈ। ਅਖੀਰ ਤੁਸੀਂ ਮਿੱਟੀ ਦੇ ਵਿੱਚ ਹੀ ਰਲ ਜਾਣਾ। ਹੁਣ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕਰਨਾ ਕੀ ਹੈ। ਇਹ ਗੱਲ ਸੁਣ ਕੇ ਫੁੱਲ ਅੱਗੋਂ ਕਹਿਣ ਲੱਗੇ, ਸਾਡੀ ਇੱਛਾ ਹੈ ਕਿ ਤੂੰ ਸਾਨੂੰ ਤੋੜ ਲਵੇਂ, ਆਪਣੀ ਟੋਕਰੀ ਵਿੱਚ ਪਾ ਕੇ, ਭਾਵੇਂ ਸਾਨੂੰ ਤਿੱਖੀ ਸੂਈ ਦੇ ਵਿੱਚੋਂ ਲੰਘਾ ਕੇ ਫੁੱਲਾਂ ਦੀ ਮਾਲਾ ਗੁੰਨ, ਪਰ ਕਿਸੇ ਦੇ ਹਿਰਦੇ ਦਾ, ਕਿਸੇ ਦੇ ਗਲ ਦਾ ਅਸੀਂ ਸ਼ਿੰਗਾਰ ਬਣ ਜਾਈਏ। ਸਾਨੂੰ ਠਾਕੁਰ ਦੇ ਚਰਨਾਂ ਵਿੱਚ ਭੇਟ ਕਰਦੇ, ਅਰਪਿਤ ਕਰਦੇ, ਤਾਂ ਕਿ ਅਸੀਂ ਸਫਲੇ ਹੋ ਜਾਈਏ। ਕਿਉਂਕਿ ਡਾਲੀ ਨਾਲ ਲੱਗੇ ਰਹਿਣਾ ਆਖਰ ਅੰਤ ਤਾਂ ਮਿੱਟੀ ਹੀ ਹੋਣਾ ਹੈ। ਜੇ ਅੰਤ ਮਿੱਟੀ ਹੋਣਾ ਹੈ ਤੇ ਫਿਰ ਡਾਲੀ ਨਾਲ ਲੱਗੇ ਦਾ ਕੀ ਭਾਵ ਹੈ? ਅਸੀਂ ਤਾਂ ਚਾਹੁੰਦੇ ਹਾਂ ਵੀ ਠਾਕੁਰ ਜੀ ਦੇ ਚਰਨਾਂ 'ਚ ਅਰਪਿਤ ਹੋ ਜਾਈਏ ਤਾਂ ਕਿ ਸਾਡਾ ਸਫਲਾ ਹੋ ਜਾਏ ਜੀਵਨ, ਕਿਉਂਕਿ ਅੰਤ ਤਾਂ ਹੋਣਾ ਹੈ, ਮਿੱਟੀ ਤਾਂ ਹੋਣਾ ਹੀ ਹੈ। ਚਾਹੇ ਡਾਲੀ ਨਾਲੋਂ ਟੁੱਟ ਜਾਈਏ ਤੇ ਚਾਹੇ ਡਾਲੀ ਨਾਲ ਲੱਗੇ ਰਹੀਏ, ਅੰਤ ਤਾਂ ਹੋਣਾ, ਮਿੱਟੀ ਤਾਂ ਬਣਨਾ ਹੀ ਹੈ। ਪਰ ਮਿੱਟੀ ਹੋਣ ਤੋਂ ਪਹਿਲਾਂ ਪਹਿਲਾਂ ਕਿਸੇ ਦਾ ਸ਼ਿੰਗਾਰ ਬਣ ਜਾਈਏ, ਠਾਕੁਰ ਜੀ ਦੇ ਚਰਨਾਂ ਵਿੱਚ ਅਰਪਿਤ ਹੋ ਜਾਈਏ, ਸਾਡੇ ਲਈ ਇਹੀ ਸ੍ਰੇਸ਼ਟ ਹੈ। ਇਹ ਗੱਲ ਸੁਣ ਕੇ ਫਲੇਲਣ ਕਹਿੰਦੀ, ਠੀਕ ਹੈ, ਜੇ ਤੁਸੀਂ ਇਹ ਰਸਤਾ ਚੁਣਿਆ ਤੇ ਮੈਂ ਤੁਹਾਨੂੰ ਜ਼ਰੂਰ ਡਾਲੀ ਨਾਲੋਂ ਤੋੜਾਂਗੀ। ਕਹਿੰਦੇ ਜਿੰਨੇ ਵੀ ਫੁੱਲ ਸਨ ਉਸ ਮਾਲਣ ਦੀ ਟੋਕਰੀ ਦੇ ਵਿੱਚ ਟੁੱਟ ਕੇ ਡਿੱਗਣ ਦੇ ਲਈ ਤਿਆਰ, ਤੇ ਬੜੀ ਤੀਬਰ ਇੱਛਾ ਸੀ ਉਹਨਾਂ ਦੇ ਵਿੱਚ ਵੀ ਜੈਸੇ ਹੁਣੇ ਅਸੀਂ ਟੁੱਟ ਕੇ ਮਾਲਣ ਦੀ ਟੋਕਰੀ ਵਿੱਚ ਡਿੱਗ ਪਈਏ ਤੇ ਕਿਸੇ ਦਾ ਸ਼ਿੰਗਾਰ ਬਣੀਏ। ਇੰਨੀ ਤੀਬਰ ਇੱਛਾ ਉਹਨਾਂ ਦੀ।
ਪਰ ਉਹਨਾਂ ਦੇ ਵਿੱਚੋਂ ਇੱਕ ਸਰਬ ਸ੍ਰੇਸ਼ਟ ਫੁੱਲ ਸੀ ਬਾਗ ਦਾ, ਬੜਾ ਸੁੰਦਰ ਫੁੱਲ, ਜਿਹਦੇ ਤੋਂ ਸੁੰਦਰ ਫੁੱਲ ਹੀ ਕੋਈ ਨਹੀਂ ਸੀ। ਬੜਾ ਸੁੰਦਰ ਰੰਗ, ਲੰਮਾ ਆਕਾਰ। ਉਹ ਫੁੱਲ ਆਪਣੇ ਮਨ ਵਿੱਚ ਵਿਚਾਰ ਕਰਨ ਲੱਗਾ, ਮੈਨੂੰ ਕੀ ਲੋੜ ਹੈ ਮਾਲਣ ਦੀ ਟੋਕਰੀ ਵਿੱਚ ਡਿੱਗਣ ਦੀ? ਮੈਂ ਇਸ ਬਾਗ ਦਾ ਸਭ ਤੋਂ ਸੁੰਦਰ ਫੁੱਲ ਹਾਂ, ਮੈਨੂੰ ਅਨਾਰਕਲੀ ਕਹਿੰਦੇ ਹਨ, ਮੈਂ ਅਨਾਰਕਲੀ ਹਾਂ। ਮਾਲਣ ਆਪੇ ਆਵੇ, ਆਪੇ ਮੈਨੂੰ ਤੋੜੇ, ਆਪਣੀ ਟੋਕਰੀ ਵਿੱਚ ਪਾਏ ਤੇ ਕਹੇ ਤੂੰ ਸਭ ਤੋਂ ਸੁੰਦਰ ਹੈ। ਇਹ ਗੱਲ ਕਹਿ ਕੇ ਅਨਾਰਕਲੀ ਦਾ ਫੁੱਲ ਜਿਹੜਾ ਸੀ ਉਹ ਪੱਤਿਆਂ ਦੇ ਓਹਲੇ ਲੁਕ ਗਿਆ ਕਿ ਮਾਲਣ ਆਪੇ ਲੱਭੇਗੀ। ਮਾਲਣ ਆਈ, ਫੁੱਲ ਤੋੜੇ, ਚਲੀ ਗਈ। ਸਮਾਂ ਲੰਘਦਾ ਗਿਆ, ਬਹਾਰ ਬੀਤਦੀ ਗਈ। ਬਹਾਰ ਬੀਤਣ ਤੋਂ ਬਾਅਦ ਮਾਲਣ ਨੇ ਐਲਾਨ ਕਰ ਦਿੱਤਾ ਕਿ ਅੱਜ ਤੋਂ ਬਾਅਦ ਫੁੱਲ ਨਹੀਂ ਤੋੜੇ ਜਾਣਗੇ, ਕਿਉਂਕਿ ਬਹਾਰ ਖਤਮ ਹੋ ਚੱਲੀ ਹੈ। ਇਹ ਗੱਲ ਸੁਣਦਿਆਂ ਸਾਰ ਉਹ ਅਨਾਰਕਲੀ ਦਾ ਜਿਹੜਾ ਫੁੱਲ ਲੁਕਿਆ ਹੋਇਆ ਸੀ ਉਹ ਇੱਕੋ ਦਮ ਘਬਰਾ ਗਿਆ ਕਿ ਸਮਾਂ ਤੇ ਉਹ ਆ ਗਿਆ ਜਿੱਥੇ ਫੁੱਲ ਨਾ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ, ਮੇਰਾ ਤੇ ਸਾਰਾ ਕੁਝ ਵਿਅਰਥ ਚਲਿਆ ਜਾਣਾ। ਕਹਿੰਦੇ ਅਨਾਰਕਲੀ ਦਾ ਫੁੱਲ ਆਪਣਾ ਮੂੰਹ ਪੱਤਿਆਂ ਵਿੱਚੋਂ ਬਾਹਰ ਕੱਢ ਕੇ ਕਹਿਣ ਲੱਗਾ, ਹੇ ਮਾਲਣ, ਤੂੰ ਮੈਨੂੰ ਭੁੱਲ ਗਈ ਐ? ਮੈਂ ਇਸ ਬਾਗ ਦਾ ਸਭ ਤੋਂ ਸੁੰਦਰ ਫੁੱਲ ਹਾਂ, ਤੂੰ ਮੈਨੂੰ ਵਿਸਾਰ ਦਿੱਤਾ, ਮੈਨੂੰ ਭੁਲਾ ਦਿੱਤਾ। ਇਹ ਗੱਲ ਸੁਣ ਕੇ ਮਾਲਣ ਕਹਿਣ ਲੱਗੀ, ਨਹੀਂ, ਮੈਨੂੰ ਪਤਾ ਹੈ ਕਿ ਇਸ ਬਾਗ ਦਾ ਸਭ ਤੋਂ ਜ਼ਿਆਦਾ ਸੁੰਦਰ ਫੁੱਲ ਤੂੰ ਹੀ ਹੈ। ਮੈਨੂੰ ਪਤਾ ਸੀ ਤੂੰ ਪੱਤਿਆਂ ਦੇ ਓਹਲੇ ਲੁਕਿਆ ਹੋਇਆ, ਪਰ ਤੈਨੂੰ ਪਤਾ ਹੈ ਤੇਰੇ ਵਿੱਚ ਸੁਗੰਧੀ ਨਹੀਂ। ਤੂੰ ਫੁੱਲ ਤਾਂ ਬੜਾ ਸੁੰਦਰ ਹੈ, ਇਸ ਬਾਗ ਦਾ ਸਰਬ ਸ੍ਰੇਸ਼ਟ ਫੁੱਲ ਹੈ, ਪਰ ਤੇਰੇ ਵਿੱਚੋਂ ਸੁਗੰਧੀ ਨਹੀਂ ਆਉਂਦੀ। ਤੇ ਜਿਸ ਫੁੱਲ ਵਿੱਚੋਂ ਸੁਗੰਧੀ ਨਾ ਆਵੇ ਉਹ ਫੁੱਲ ਕਿਸੇ ਕੰਮ ਦਾ ਨਹੀਂ ਹੁੰਦਾ। ਤੇ ਮਾਲਣ ਕਹਿਣ ਲੱਗੀ, ਇੱਥੇ ਤਾਂ ਕੰਮ ਉਹ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਸੁਗੰਧੀ ਹੋਵੇ। ਤੇ ਉਹ ਵਿਦਵਾਨ ਉਦਾਹਰਣ ਦੇ ਕੇ ਕਹਿੰਦਾ, ਮਨੁੱਖ ਦੇ ਪਾਸ ਭਾਵੇਂ ਕਰਮਾਂ ਦਾ ਸ਼ਿੰਗਾਰ ਕਿਤਨਾ ਹੋਵੇ, ਜਿਤਨੇ ਮਰਜੀ ਬਾਹਜ ਧਾਰਮਿਕ ਕਰਮ ਕਰਦਾ ਰਹੇ, ਜੇ ਜੀਵਨ ਵਿੱਚੋਂ ਪ੍ਰੇਮਾ ਭਗਤੀ ਦੀ ਸੁਗੰਧੀ ਨਹੀਂ ਆਉਂਦੀ ਤੇ ਕਹਿੰਦੇ ਬਾਹਰਲੇ ਜੀਵਨ ਦਾ ਸ਼ਿੰਗਾਰ ਤੇ ਬਾਹਰਲਾ ਸੁਹੱਪਣ ਮਨੁੱਖ ਦੇ ਕਿਸੇ ਕੰਮ ਦਾ ਨਹੀਂ। ਉਹ ਪਰਮੇਸ਼ਰ ਦੇ ਘਰ ਦੇ ਵਿੱਚ ਕਦੇ ਪ੍ਰਵਾਨ ਨਹੀਂ ਹੁੰਦਾ। ਰਵਿੰਦਰਨਾਥ ਟੈਗੋਰ ਇੱਕ ਬੜਾ ਸੁੰਦਰ ਬਚਨ ਲਿਖਦੇ ਨੇ, ਕਹਿੰਦੇ ਸ਼ਹਿਜ਼ਾਦੇ ਨੇ ਮੇਰੇ ਘਰ ਦੇ ਉੱਪਰ ਆ ਕੇ ਦਸਤਕ ਦਿੱਤੀ, ਮੇਰਾ ਦਰਵਾਜ਼ਾ ਖੜਕਾਇਆ, ਮੈਂ ਦਰਵਾਜ਼ਾ ਖੋਲ੍ਹਣ ਲੱਗਾ, ਪਰ ਅਜੇ ਵੇਖਿਆ ਅਜੇ ਤਾਂ ਸ਼ਿੰਗਾਰ ਦੀ ਤਿਆਰੀ ਨਹੀਂ ਹੋਈ, ਅਜੇ ਤਾਂ ਫੁੱਲਾਂ ਦੀ ਮਾਲਾ ਨਹੀਂ ਗੁੰਦੀ। ਇੰਨੀ ਵਿਚਾਰ ਕਰਦਿਆਂ ਤੇ ਦੇਰੀ ਲੱਗ ਗਈ ਤੇ ਸ਼ਹਿਜ਼ਾਦਾ ਚਲਾ ਗਿਆ, ਮੁਰਾਦ ਕੇ ਪਰਮੇਸ਼ਰ ਚਲਾ ਗਿਆ। ਮੈਂ ਸ਼ਿੰਗਾਰਾ ਵਿੱਚ ਉਲਝਦਾ ਰਹਿ ਗਿਆ, ਮੈਂ ਸ਼ਿੰਗਾਰ ਵਿੱਚ ਉਲਝਿਆ ਰਿਹਾ ਤੇ ਪਰਮੇਸ਼ਰ ਉਥੋਂ ਚਲਾ ਗਿਆ ਕਿ ਤੇਰਾ ਸ਼ਿੰਗਾਰ ਮੈਨੂੰ ਭਾਵਦਾ ਨਹੀਂ, ਮੈਨੂੰ ਤਾਂ ਪ੍ਰੇਮਾ ਭਗਤੀ ਭਾਵਦੀ ਸੀ, ਸ਼ਿੰਗਾਰ ਨਹੀਂ ਸੀ ਚੰਗਾ ਲੱਗਦਾ, ਤੇ ਤੂੰ ਸ਼ਿੰਗਾਰ ਵਿੱਚ ਉਲਝਿਆ ਰਿਹਾ। ਇਹ ਮਨੁੱਖ ਦੇ ਜੀਵਨ ਦੀ ਸਚਾਈ ਹੈ। ਮਨੁੱਖ ਕਰਮਾਂ ਵਿੱਚ ਉਲਝਿਆ ਰਹਿੰਦਾ ਹੈ, ਪਰ ਮਨੁੱਖ ਪ੍ਰੇਮਾ ਭਗਤੀ ਨਹੀਂ ਕਰਦਾ। ਸਤ।